ਮਤਲਬ ਕਿ ਹੁਣ ਤੱਕ ਚਾਰ ਸੌ ਪੰਜ ਸੌ ਜਾਨਵਰ ਮਰ ਚੁੱਕਾ ਹੈ।
ਮਰ ਚੁੱਕਿਆ।
ਹਾਂਜੀ, ਕਾਫੀ ਵੱਧ ਵੀ ਹੋ ਸਕਦੇ ਹੈ ਹੁਣ, ਮਤਲਬ ਕਿ ਅਸੀਂ ਤਾਂ ਹੁਣ
ਇਹ-
ਅੱਖਾਂ ਰਾਹੀਂ ਦੇਖੇ ਵੀ ਆ ਨਾ, ਉਹ ਸਾਡੀ ਅੱਖਾਂ ਸਾਹਮਣੇ ਇੰਨਾ ਕੁ ਜਾਨਵਰ ਮਰ ਚੁੱਕੇ, ਤਿੰਨ ਚਾਰ ਸੌ ਜਾਨਵਰ ਮਰ ਚੁੱਕੇ।
ਤਿੰਨ ਚਾਰ ਸੌ।
ਹਾਂਜੀ, ਇੰਨਾ ਮਤਲਬ ਕਿ ਪਾਪ ਹੁੰਦਾ ਪਿਆ ਜੀ।
ਬਾਰਾ ਸਿੰਗੇ ਦਾ ਕੰਕਾਲ ਇੱਥੇ ਪਿਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤੁਹਾਨੂੰ ਦਿਖਾਉਂ। ਕਲੀਅਰ ਕੱਟ ਇਹਦੇ ਵਿੱਚ ਦਿਖ ਰਿਹਾ ਹੈ ਕਿ ਇਹ ਜਿਹੜੀਆਂ ਦਰਾਰਾਂ ਪਈਆਂ ਹੋਈਆਂ ਨੇ ਦਸ ਦਸ ਫੁੱਟ ਦੀਆਂ, ਇਹਦੇ ਵਿੱਚ ਇਹਦਾ ਪੈਰ ਫਸਿਆ ਹੋਇਆ ਤੇ ਪੈਰ ਫਸਣ ਕਰਕੇ ਇਹ ਜਿਹੜਾ ਆਪਣਾ ਪੈਰ ਕੱਢ ਨਹੀਂ ਪਾਇਆ ਤੇ ਜੰਗਲੀ ਕੁੱਤਿਆਂ ਨੇ ਇਹਨੂੰ ਨੋਚ ਖਾਇਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇਹਨੂੰ ਨੋਚਿਆ ਗਿਆ, ਕਿਉਂਕਿ ਸਿਰਫ ਇਹ ਪਾਣੀ ਦੀ ਤਲਾਸ਼ ਦੇ ਵਿੱਚ ਆਇਆ ਸੀਗਾ ਤੇ ਪਾਣੀ ਇਸ ਨੂੰ ਮਿਲਿਆ ਨਹੀਂ ਤੇ ਇਸੀ ਦਰਾਰਾਂ ਦੇ ਵਿੱਚ ਫਸ ਕੇ ਮਰ ਗਿਆ।
ਬਾਰਾਸਿੰਗਾ ਹੋ ਗਿਆ, ਨੀਲ ਗਾਏ ਹੋ ਗਈ ਤੇ ਜੰਗਲੀ ਸੂਰ ਹੋ ਗਏ ਜੀ, ਜੰਗਲੀ ਗਾਵਾਂ ਹੋ ਗਈਆਂ, ਨੀਲ ਗਾਇਆਂ ਹੋ ਗਈਆਂ ਜੀ, ਔਰ ਹਿਰਨ ਵਗੈਰਾ, ਮੋਰ ਪੰਛੀ ਸਭ, ਮਤਲਬ ਕਿ ਕਾਫੀ ਜਾਨਵਰ। ਜੰਗਲ ਹੈ ਜੀ ਇੱਥੇ ਤਾਂ ਜਾਨਵਰ ਤਕਰੀਬਨ।
ਜੰਗਲਾਤ ਮਹਿਕਮੇ ਦੀਆਂ ਅੱਖਾਂ ਬੰਦ ਨੇ, ਡੈਮ ਮਹਿਕਮਾ ਉਹਨਾਂ ਦੀ ਅੱਖਾਂ ਬੰਦ ਨੇ।
ਦੋ ਇਹ ਤੋਂ ਤਿੰਨ ਮੰਥ ਹੋ ਗਏ ਜੀ, ਦਿਨ ਪਰ ਦਿਨ ਪਾਣੀ ਸੁੱਕਦਾ ਜਾ ਰਿਹਾ ਜੀ। ਪਿੰਡ ਵਜੋਂ ਵੀ ਹੋਰ ਜਿਹੜੇ ਮਹਿਕਮੇ ਡਿਪਾਰਟ ਡੈਮ ਵਾਲੇ ਸੀਗੇ, ਜੰਗਲਾਤ ਵਾਲੇ ਸੀਗੇ, ਉਹਨਾਂ ਨੂੰ ਸੁਨੇਹਾ ਵੀ ਲਗਾਇਆ ਗਿਆ ਕਿ ਕੁਝ ਕਰੋ, ਇਹਨਾਂ ਦਾ ਕੁਝ ਹੀਲਾ ਵਸੀਲਾ ਕਰੋ, ਜਾਨਵਰ ਡੇਲੀ ਮਰ ਰਹੇ ਆ। ਭਾਜੀ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਹੁਣ ਅਸੀਂ ਖੁਦ ਆਪਣਾ ਦੋ ਚਾਰ ਮੁੰਡੇ ਆਪਣਾ ਨਾਲ ਨੌਜਵਾਨ ਹੈਗੇ ਪਿੰਡ ਦੇ, ਉਹਨਾਂ ਨੇ ਰਲ ਕੇ ਆਪਾਂ ਖੁਦ ਹੁਣ ਪਾਣੀ ਟੈਂਕਰਾਂ ਨਾਲ ਪਹੁੰਚਾ ਰਹੇ ਹਾਂ ਜੀ।
ਤੇ ਜਿਹੜਾ ਅ, ਜਿਹੜਾ ਜੰਗਲਾਤ ਮਹਿਕਮੇ ਦਾ ਕੰਮ ਹੈ ਜਾਂ ਜਿਹੜਾ ਡੈਮ ਮਹਿਕਮੇ ਦਾ ਕੰਮ ਹੈ, ਉਹ ਤੁਸੀਂ ਨਿਭਾ ਰਹੇ ਹੋ, ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਵੀਰੇ ਉਰੇ ਪਾਣੀ ਪਾਉਂਦਿਆਂ ਨੂੰ ਟੋਏ ਪੱਟ ਕੇ?
ਸਾਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਜੀ।
ਮਤਲਬ ਜਿ- ਜਿਹਦੇ ਕੋਲ ਛੁੱਟੀ ਹੁੰਦੀ ਜਾਂ ਕੋਈ ਫ੍ਰੀ ਹੁੰਦਾ, ਫੋਨ ਕਰ ਦਿੰਦਾ ਵੀ ਚਲੋ ਚੱਲਦੇ ਪਾ ਜਾਂਦੇ ਦੋ ਤਿੰਨ ਟੈਂਕਰ। ਹੁਣ ਤੱਕ ਅਸੀਂ ਪੰਦਰਾਂ ਵੀਹ ਟੈਂਕਰ ਪਾ ਗਏ ਹੋਣੇ ਜੀ। ਉਹ ਪਿਛ- ਸਾਡੀ ਕਣਕ ਹੋਈ ਹੈ ਉੱਥੇ, ਜਿੱਥੇ ਤੀਹ ਚਾਲੀ ਕੁਆਂਟਲ ਹੋਈ, ਉੱਥੇ ਪ- ਪੰਜ ਦਸ ਕੁਆਂਟਲ ਹੋਈ ਹੈ ਜੀ। ਹੁਣ ਜਿਵੇਂ ਆਪਾਂ ਬਾਹਰ ਨਿਕਲਦੇ ਜੀ ਦੁਪਹਿਰੇ ਨੂੰ, ਕਿੰਨੀ ਧੁੱਪ ਹੁੰਦੀ, ਬੁਰਾ ਹਾਲ ਹੋ ਜਾਂਦਾ ਜੀ। ਸਾਨੂੰ ਪਾਣੀ ਬੋਤਲਾਂ ਹੀ ਬੋਤਲਾਂ ਪੀ ਜਾਂਦੇ। ਹੁਣ ਇਹਨੂੰ ਇੱਕ ਬੂੰਦ ਵੀ ਨਹੀਂ ਮਿਲ ਰਹੀ ਇਹਨਾਂ ਨੂੰ, ਉਹ ਦੇਖੋ ਜੀ ਤੁਸੀਂ।
ਬਾਰਾ ਸਿੰਗੇ ਦਾ ਜਿਹੜਾ ਪੂਰਾ ਇਹ ਪੈਰ ਦਿਖਿਆ, ਇਦਾਂ ਦੇ ਹੋਰ ਵੀ ਬਹੁਤ ਸਾਰੇ ਕੰਕਾਲ ਹੈ।
ਕਹਿੰਦੇ ਜੀ ਪੈਸੇ ਦੇ ਦੂੰਗਾ ਤੁਹਾਨੂੰ ਐਵੇਂ, ਪਰ ਆਪ ਮਤਲਬ ਕੋਈ ਨਹੀਂ ਆ ਰਿਹਾ ਜੀ।
ਅੱਛਾ, ਮਤਲਬ ਆਪ ਨਹੀਂ ਕਰ ਰਹੇ?
ਆਪ ਕੋਈ ਨਹੀਂ ਆ ਰਿਹਾ।
ਹਾਂਜੀ ਹਾਂਜੀ, ਅੱਗੇ ਹੋ ਗਏ, ਕਿਸੇ ਨੇ ਨਹੀਂ ਆ ਕੇ ਇੱਥੇ ਬੋਲਿਆ ਕਿ ਅਸੀਂ ਖੜੇ ਆ, ਚਲੋ ਤੁਹਾਡਾ ਸਹਿਯੋਗ ਦਿੰਦੇ ਆ, ਕਰੋ ਤੁਸੀਂ ਕੰਮ ਕਰੋ, ਅਸੀਂ ਖੜੇ ਆ ਤੁਹਾਡੇ ਨਾਲ। ਇੱਥੇ ਤੱਕ ਕੋਈ ਨਹੀਂ ਆਇਆ ਜੀ।
ਜਿਹੜਾ ਫੋਰੈਸਟ ਆਫੀਸਰ ਹੋਣਾ, ਘੁੰਮਦਾ ਹੋਣਾ, ਉਹਨੂੰ ਪਤਾ ਹੋਣਾ ਕਿ ਕਿੰਨੇ ਜਾਨਵਰ ਮਰ ਰਹੇ ਆ, ਉਹਨਾਂ ਦੇ ਕੋਲ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਰਿਕਾਰਡ ਹੁੰਦਾ। ਲੇਕਿਨ ਇਸ ਵਾਰ ਜਿਵੇਂ ਤੁਸੀਂ ਦੱਸ ਰਹੇ ਹੋ ਸੌ ਦੋ ਸੌ ਜਿਹੜਾ ਜਾਨਵਰ ਮਰ ਚੁੱਕਿਆ ਹੈ, ਬਿਲਕੁਲ ਇੱਕ ਤਰ੍ਹਾਂ ਦਾ ਦੇਖਿਆ ਜਾਵੇ, ਮੈਂ- ਅਸੀਂ ਆਪ ਜਿਹੜਾ ਦੇਖਿਆ ਕੰਕਾਲ ਜਿਹੜੇ ਵਿਛੇ ਹੋਏ ਆ, ਉਹਨਾਂ ਦੀ ਅੱਖਾਂ ਉੱਤੇ ਲੱਗਦਾ ਪੱਟੀ ਬੰਨੀ ਹੋਈ ਹੈ, ਤਾਂ ਲੱਗਦਾ ਸਰਕਾਰ ਵੱਲੋਂ ਵੀ ਹੈ ਕੋਈ ਚੀਜ਼ ਦਾ ਸਰਕਾਰ ਨੂੰ?
ਯੂਥ ਨੂੰ ਕਹਿੰਦੇ ਜਿਵੇਂ ਚੰਡੀਗੜ੍ਹ ਦੇ ਮੁੰਡੇ ਆ ਜੀ, ਇੰਸਟਾਗ੍ਰਾਮ ਤੇ ਜੀ ਰੀਲਾਂ ਵਗੈਰਾ ਪਾਉਂਦੇ, ਉਹ ਵੈਸੇ ਤਾਂ ਮਤਲਬ ਇੱਥੇ ਰੀਲਾਂ ਬਣਾਉਣਾ ਜੀ, ਹੁਣ ਫੁੱਲ ਜਦੋਂ ਡੈਮ ਫੁੱਲ ਭਰਿਆ ਹੋਣਾ ਜੀ, ਬਰਸਾਤਾਂ ਦੇ ਟਾਈਮ ਵਧੀਆ ਫੁੱਲ ਬਣਿਆ, ਉਦੋਂ ਉਹਨਾਂ ਨੇ ਪੂਰਨਾ। ਹੁਣ ਇਸ ਟਾਈਮ ਕੋਈ ਨਹੀਂ ਖੜਦਾ ਜੀ ਆ ਕੇ। ਉਹਨਾਂ ਨੂੰ ਵੀ ਥੋੜਾ ਜਿਹਾ ਵੀ ਕਹੋ ਵੀ ਤੁ- ਤੁਸੀਂ ਵੀ ਥੋੜਾ ਯੋਗਦਾਨ ਕੋਈ, ਮੈਂ ਵੈਸੇ ਵੀ ਤਾਂ ਬਣਾਉਂਦੇ ਸੀਗੇ, ਹੁਣ ਇਹਨੂੰ ਫੈਲਾਓ ਜਿੰਨੀ ਨਿਊਜ਼ ਨੂੰ ਫੈਲਾ ਸਕਦੇ ਹੋ।
ਜਾਨਵਰ ਮਰ ਰਹੇ ਆ, ਅੱਖਾਂ ਸਾਹਮਣੇ ਦੇਖਿਆ ਨਹੀਂ ਜਾਂਦਾ ਜੀ।
ਬਿਆਲੀ ਦਾ ਟੈਂਪਰੇਚਰ ਸੀਗਾ ਜੀ ਜਦੋਂ ਸੰਡੇ ਮੁੰਡੇ ਲੱਗੇ ਹੋਏ ਸੀਗੇ, ਬਿਆਲੀ ਦਾ ਟੈਂਪਰੇਚਰ ਸੀਗਾ ਜੀ।
ਜੀ,
ਬੁਰਾ ਹਾਲ ਹੋਇਆ ਸਾਡਾ ਗਰਮੀ 'ਚ, ਤੇ ਜਾਨਵਰਾਂ ਦਾ ਕੀ ਹਾਲ ਹੁੰਦਾ ਹੋਣਾ ਜੀ।
ਬੈਠਣੇ ਦਾ ਅਸੀਂ ਬੈਠ ਸਕਦੇ ਜੀ ਘਰ, ਸਾਨੂੰ ਕੋਈ ਨਹੀਂ, ਸਾਡੇ ਕਿਹੜਾ ਮਿਲਣੀ ਰੋਟੀ ਪਾਣੀ ਤਾਂ ਸਾਨੂੰ ਹੀ ਮਿਲ ਹੀ ਰਿਹਾ ਜੀ।
ਬਿਲਕੁਲ ਬਿਲਕੁਲ।
ਪਰ ਸਾਨੂੰ ਦੇਖ ਕੇ ਥੋੜ੍ਹਾ ਜਿਹਾ ਹੁੰਦਾ ਵੀ ਜਿਵੇਂ ਕੁੱਤੇ ਅਸੀਂ ਘਰ ਰੱਖਦੇ ਹਾਂ, ਉਹਨਾਂ ਨੂੰ ਕਿੰਨਾ ਉਹ ਕਰਦੇ ਆ ਜੀ। ਹੁਣ ਇਹ ਵੀ ਜਾਨਵਰ, ਇਹਨੂੰ ਕਿਹੜਾ ਕੋਈ ਪੁੱਛਣ ਵਾਲਾ। ਜੇ ਕਹਿੰਦੇ ਵੀ ਕਰੋੜਾਂ ਦੇ ਹਿਸਾਬ ਨਾਲ ਮਤਲਬ ਪਟਾਈ ਦੇ ਪੈਸੇ ਜਿਹੜੇ ਪਿਛਲੇ ਸਾਲ ਵੀ ਕਹਿੰਦੇ ਵੀ ਆਏ ਹੋਏ ਸੀ, ਉਹ ਪਤਾ ਨਹੀਂ ਕਿੱਥੇ ਹੈ ਜੀ।
ਅੱਛਾ, ਡੈਮ ਦੇ
ਫਰਵਰੀ ਮਾਰਚ ਦਾ ਮਹੀਨਾ ਆਉਂਦਾ, ਫਿਰ ਉਹ ਕਹਿੰਦੇ ਖਾਲੀ ਹੋ ਗਿਆ, ਫਿਰ ਕਣਕ ਨਾ ਕਣਕਾਂ ਨੂੰ, ਫਿਰ ਨਾ ਜਾਨਵਰਾਂ ਨੂੰ ਜੀ।
ਨਾ ਜਾਨਵਰਾਂ ਨੂੰ।
ਦੱਸੋ
ਜਦੋਂ ਤਾਂ ਡੈਮ ਦੇ ਵਿੱਚ ਪੂਰਾ ਪਾਣੀ ਭਰਿਆ ਹੁੰਦਾ, ਉਦੋਂ ਤਾਂ ਜਿਹੜੇ ਚੰਡੀਗੜ੍ਹ ਦੇ ਜਾਂ ਜਿਹੜੇ ਆਸ-ਪਾਸ ਦੇ ਟਰਾਈ ਸਿਟੀ ਦੇ ਜਿਹੜਾ ਯੂਥ ਹੈ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਇੱਥੇ ਫੋਟੋਆਂ ਖਿਚਾਉਣ ਆਉਂਦੇ। ਲੇਕਿਨ ਹੁਣ ਜਦੋਂ ਇਹ ਡੈਮ ਬਿਲਕੁਲ ਸੁੱਕ ਗਿਆ ਤੇ ਅਕਾਲ ਪੈ ਗਿਆ, ਉਦੋਂ ਇੱਥੇ ਕੋਈ ਫੋਟੋ ਤੱਕ ਤਾਂ ਕੀ, ਇੱਥੇ ਦੇਖਣ ਵੀ ਨਹੀਂ ਆ ਰਿਹਾ ਕਿ ਜਿਸ ਤਰੀਕੇ ਦੇ ਨਾਲ ਇੱਥੇ ਜਾਨਵਰ ਮਰ ਰਹੇ ਨੇ। ਆ ਜਿਹੜਾ ਤੁਸੀਂ ਪਿੱਛੇ ਪਾਣੀ ਦੇਖ ਰਹੇ ਹੋ, ਛੋਟਾ ਜਿਹਾ ਜਿਹੜਾ ਟੋਬਾ ਬਣਾਇਆ ਹੋਇਆ, ਇਹ ਇਹ ਮੁੰਡਿਆਂ ਨੇ ਬਣਾਇਆ ਹੋਇਆ। ਬਾਈ, ਕਿੰਨੇ ਦਿਨ ਲੱਗੇ ਤੁਹਾਨੂੰ ਇਹ ਟੋਬਾ ਬਣਾਉਂਦਿਆਂ ਨੂੰ ਤੇ ਕਿੰਨਾ ਟੈਂਕਰ ਪਾਣੀ ਇਹਦੇ 'ਚ ਪੈ ਗਿਆ?
ਅੱਜ ਤੀਜਾ ਦਿਨ ਹੈ ਭਾਅ ਜੀ।
ਅੱਛਾ
ਇਹਦੇ ਵੀਹ ਪੱਚੀ ਟੈਂਕਰ ਪੈ ਗਏ ਨੇ।
ਅੱਛਾ ਜੀ,
ਪਹਿਲਾਂ ਤਾਂ ਪਾਣੀ ਇੱਥੇ ਬਿਲਕੁਲ ਵੀ ਨਹੀਂ ਖੜ੍ਹ ਰਿਹਾ ਸੀ। ਤੇੜਾਂ ਤੁਹਾਨੂੰ ਤੁਸੀਂ ਦੇਖੀ ਵੀ ਹੈਗੀਆਂ ਤੇੜਾਂ ਇੱਥੇ,
ਜੀ,
ਮਤਲਬ ਜਿਹੜਾ ਪਾਣੀ ਪਾਉਂਦੇ ਸੀ ਜੀ, ਉਹੀ ਮਤਲਬ ਨੀਚੇ ਚਲੇ ਜਾਂਦਾ ਜੀ, ਧਰਤੀ ਦੇ ਨੀਚੇ ਜਾਂਦਾ ਸੀਗਾ ਪਾਣੀ।
ਮਤਲਬ ਕਿ ਜਿਹੜਾ ਵੀ ਪਾਣੀ ਨੀਚੇ ਜਾਂਦਾ ਏ ਪਾਣੀ।
ਅੱਛਾ
ਹਾਂ ਜੀ, ਪਾਣੀ ਇੱਥੇ ਬਹੁਤ ਔਖਾ ਰੋਕਿਆ ਇਹ। ਵੀਹ ਪੱਚੀ ਟੈਂਕਰ ਪਾਏ ਨੇ ਤਾਂ ਇੱਥੇ ਰੁਕਿਆ ਇਹ ਪਾਣੀ। ਹੁਣ ਉਹ ਥੋੜ੍ਹਾ ਡੈਮ ਤੋਂ ਪਿੱਛੇ ਹੈ, ਉੱਥੇ ਅਸੀਂ ਅੱਜ ਮਸ਼ੀਨ ਨਾਲ ਥੋੜ੍ਹਾ ਪਟਾਈ ਕਰਾਈ ਹੈ, ਉੱਥੇ ਪਾਣੀ ਪਾਉਣਾ ਹੈ ਹੁਣ।
ਜੀ, ਠੀਕ।
ਹਾਂਜੀ। ਭਾਜੀ ਪਿਆ ਪਿਆ ਹੋ ਗਿਆ ਇੱਥੇ ਇਹ, ਆਹ ਤੇੜਾਂ ਦੇ ਵਿੱਚ ਇਹਦਾ ਪੈਰ ਪੂਰ ਫਸਿਆ ਹੋਏਗਾ, ਪਾਣੀ ਪੀਣ ਆਇਆ ਹੋਣਾ ਇੱਥੇ, ਤਾਂ ਮਤਲਬ ਕਿ ਆਹ ਉਰੇ ਪਿਆ ਪਿਆ ਇੱਦਾਂ ਦਾ ਹੋ ਗਿਆ ਇਹ,
ਲੱਤਾਂ ਵਗੈਰਾ ਗੜ ਗਈਆਂ ਜੀ, ਪੈਰ ਨੀਚੇ
ਇਹਦੇ ਪੈਰ ਹੀ ਮਤਲਬ ਵਿੱਚ ਫਸ ਗਏ ਜੀ।
ਪੈਰ ਵਿੱਚ ਫਸ ਗਏ।
ਕੱਢ ਗਏ ਨਾ ਜੀ, ਤੇ ਆ ਖੜਿਆ ਖੜਿਆ ਇੱਥੇ ਹੀ ਸੁੱਕ ਗਿਆ ਜੀ।
ਕੰਕਾਲ ਦੇਖ ਕੇ ਲੱਗ ਰਿਹਾ ਕਿ ਇਹਦਾ ਘੱਟੋ ਘੱਟ ਇੱਕ ਕੁਆਂਟਲ ਦਾ ਇਹ ਜਾਨਵਰ ਹੋਣਾ, ਤੇ ਪੈਰ ਇਸ ਦਰਾਰਾਂ ਦੇ ਵਿੱਚ ਫਸਣ ਕਰਕੇ ਇਹ ਇੱਥੇ ਹੀ ਫਸ ਗਿਆ ਤੇ ਇੱਥੇ ਦੇ ਜਿਹੜੇ ਕੁੱਤੇ ਨੇ, ਜੰਗਲੀ ਕੁੱਤੇ, ਉਹਨਾਂ ਨੇ ਇਹਨੂੰ ਨੋਚ ਲਿਆ। Punjab Post Channel ਦੇਖ ਰਹੇ ਹੋ ਤੁਸੀਂ, ਮੈਂ ਸ਼ਸ਼ਾਂਕ ਕਲੇਰ। ਇਸ ਸਮੇਂ ਅਸੀਂ ਪਹੁੰਚੇ ਹਾਂ ਜੀ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਪਿੰਡ ਪੜਛ ਦੇ ਵਿੱਚ, ਤੇ ਜਿੱਥੇ ਅਸੀਂ ਖੜੇ ਹਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਜਗ੍ਹਾ ਦੇ ਵਿੱਚ, ਇਹ ਜਗ੍ਹਾ ਕਹਿਣ ਨੂੰ ਤਾਂ ਪੜਛ ਡੈਮ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਇਹ ਤਸ ਇਹ ਤਸਵੀਰਾਂ ਨੂੰ ਤੁਹਾਨੂੰ ਇਦਾਂ ਦੇਖ ਕੇ ਲੱਗਦਾ ਹੋਵੇਗਾ ਕਿ ਜਿਵੇਂ ਇੱਥੇ ਕੋਈ ਅਕਾਲ ਪਿਆ। ਤੇ ਇਸ ਡੈਮ ਦੇ ਨਾਲ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤੁਹਾਨੂੰ ਤਸਵੀਰਾਂ ਦਿਖਾਏਂਗੇ, ਇਹਦੇ ਨਾਲ ਇੱਕ ਜੰਗਲ ਜਿਹੜਾ ਲੱਗਦਾ ਹੈ, ਇਹ ਜੰਗਲ ਦੀ ਮਾਰ ਬਹੁਤ ਵੱਡੀ ਮਾਰ ਹੈ ਤੇ ਕਈ ਜਾਨਵਰ ਇਸ ਜੰਗਲ ਦੇ ਵਿੱਚ ਰਹਿੰਦੇ ਨੇ, ਲੇਕਿਨ ਗਰਮੀ ਦੇ ਕਰਕੇ ਜਿਹੜਾ ਪਾਣੀ ਦਾ ਅਕਾਲ ਪਿਆ, ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਇਹ ਜਿਹੜਾ ਤੁਹਾਨੂੰ ਇੱਕ ਪੈਰ ਦਿਖ ਰਿਹਾ ਹੈ, ਪੈਰ ਬਾਰਾਂ ਸਿੰਗੇ ਦਾ ਪੈਰ ਹੈ। ਤੇ ਹੋਰ ਵੀ ਇਦਾਂ ਦੇ ਕਈ ਕੰਕਾਲ ਜਿਹੜੇ ਕੀ ਹੈ ਇਸ ਡੈਮ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਜੰਗਲਾਤ ਮਹਿਕਮੇ ਦੀਆਂ ਅੱਖਾਂ ਬੰਦ ਨੇ, ਡੈਮ ਜਿਹੜਾ ਕੀ ਹੈ ਡੈਮ ਮਹਿਕਮਾ ਉਹਨਾਂ ਦੀ ਅੱਖਾਂ ਬੰਦ ਨੇ। ਅਸੀਂ ਪਿੰਡ ਦੇ ਜਿਹੜੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਸਾਡੇ ਨਾਲ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਵੇਂ ਉਹਨਾਂ ਨੇ ਪਾਣੀ ਇੱਥੇ ਤੱਕ ਪਹੁੰਚਾ ਰਹੇ ਨੇ ਤੇ ਜਾਨਵਰਾਂ ਨੂੰ ਕਿਵੇਂ ਬਚਾ ਰਹੇ ਨੇ। ਬਾਈ, ਕਿੰਨਾ ਚਿਰ ਹੋ ਗਿਆ ਬਈ ਜਾਨਵਰਾਂ ਦੀ ਮੌਤਾਂ ਨੂੰ ਇੱਥੇ ਹੁੰਦੇ ਹੋਏ, ਜਦੋਂ ਦਾ ਗਰਮੀ ਬਹੁਤ ਆਪਣੇ ਪੂਰੇ ਉਮਾਰ ਤੇ ਹੈ, ਕਿਵੇਂ ਤੁਸੀਂ ਇਸ ਚੀਜ਼ ਨੂੰ ਵੇਖਦੇ ਹੋ?
ਸਤਿ ਸ਼੍ਰੀ ਅਕਾਲ ਭਾਈ, ਨਿਊਜ਼ ਚੈਨਲ ਵਾਲਿਆਂ ਨੂੰ ਤੁਸੀਂ ਪਹੁੰਚੇ, ਸਾਡੀ ਮਾਣ ਰੱਖਿਆ, ਸਾਡੀ ਖਬਰ ਫੈਲਾਓ ਜ਼ਰੂਰ। ਤੇ ਭਾਜੀ ਇੱਥੇ ਦੋ ਤੋਂ ਤਿੰਨ ਮੰਥ ਹੋ ਗਏ ਜੀ, ਦਿਨ ਪਰ ਦਿਨ ਪਾਣੀ ਸੁੱਕਦਾ ਜਾ ਰਿਹਾ ਜੀ। ਪਿੰਡ ਵਜੋਂ ਵੀ ਹੋਰ ਜਿਹੜੇ ਮਹਿਕਮੇ ਡਿਪਾਰਟ ਡੈਮ ਵਾਲੇ ਸੀਗੇ, ਜੰਗਲਾਤ ਵਾਲੇ ਸੀਗੇ, ਉਹਨਾਂ ਨੂੰ ਸੁਨੇਹਾ ਵੀ ਲਗਾਇਆ ਗਿਆ ਕਿ ਕੁਝ ਕਰੋ, ਇਹਨਾਂ ਦਾ ਕੁਝ ਹੀਲਾ ਵਸੀਲਾ ਕਰੋ, ਜਾਨਵਰ ਡੇਲੀ ਮਰ ਰਹੇ ਆ। ਜੰਗਲ ਅਸੀਂ ਆਂਦੇ ਲੱਕੜੀਆਂ ਲੁੱਕੜੀਆਂ ਘਰ ਦੀ ਵਗੈਰਾ ਲੈਣ ਵਗੈਰਾ, ਤੇ ਡੇਲੀ ਜਾਨਵਰ ਮਰਦੇ ਸੀਗੇ ਜੀ। ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਜੀ। ਕੋਈ ਸੁਣਵਾਈ ਨਾ ਹੋਣੇ ਦੇ ਕਾਰਨ ਹੁਣ ਵੀ ਅਸੀਂ ਦਸ ਦਿਨ ਪਹਿਲਾਂ ਸੁਨੇਹਾ ਲਾਇਆ ਜੀ ਵਣ ਵਿਭਾਗ ਨੂੰ ਤੇ ਡੈਮ ਵਾਲਿਆਂ ਨੂੰ ਕਿ ਥੋੜ੍ਹੀ ਸਾਡੀ ਹੈਲਪ ਕਰੋ ਕਿ ਡੈਮ ਦੀ ਪਟਵਾਈ ਦਾ ਕੋਈ ਸੋਲਿਊਸ਼ਨ ਕਰੋ ਜਾਂ ਸਾਨੂੰ ਦੱਸੋ ਕਿਵੇਂ ਕਰਨਾ, ਅਸੀਂ ਮਿਲ ਕੇ ਪਿੰਡ ਵਾਲੇ ਸਾਥ ਦਿੰਦੇ ਤੁਹਾਡਾ। ਭਾਜੀ ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਹੁਣ ਅਸੀਂ ਖੁਦ ਆਪਣਾ ਦੋ ਚਾਰ ਮੁੰਡੇ ਆਪਣਾ ਨਾਲ ਨੌਜਵਾਨ ਹੈਗੇ ਪਿੰਡ ਦੇ, ਕੁਝ ਆਏ ਨਹੀਂ ਅਜੇ, ਆਉਂਦੇ ਆ ਰਸਤੇ 'ਚ, ਉਹਨਾਂ ਨੇ ਰਲ ਕੇ ਆਪਾਂ ਖੁਦ ਹੁਣ ਪਾਣੀ ਟੈਂਕਰਾਂ ਨਾਲ ਪਹੁੰਚਾ ਰਹੇ ਹਾਂ ਜੀ। ਤੇ ਬਹੁਤ ਹਰਿਆਣਗੀ ਹੋ ਰਹੀ ਹੈ ਜੀ, ਟਰੈਕਟਰ ਗੱਡ ਰਹੇ ਆ ਜੀ। ਥੋੜ੍ਹਾ ਪਾਣੀ ਪਾਇਆ ਜੀ, ਤਿੰਨ ਦਿਨ ਹੋ ਗਏ ਸਾਨੂੰ ਲੱਗਿਆ ਨੂੰ। ਤੇ ਬਾਕੀ ਹੁਣ ਪਿੱਛੇ ਅੱਜ ਵੀ ਜੇਸੀਬੀ ਮਸ਼ੀਨ ਬੁਲਾ ਕੇ ਖੱਡੇ ਮਰਵਾਏ, ਉਹਦੇ 'ਚ ਵੀ ਪਾਣੀ ਪਹੁੰਚਾਉਣਾ ਜੀ, ਕਿਉਂਕਿ ਇੱਥੇ ਤੱਕ ਜਾਨਵਰ ਆਉਂਦੇ ਨਹੀਂ ਤੇ ਪਿੱਛੇ ਹੈਗੇ ਜਾਨਵਰ ਬਹੁਤ ਕਾਫੀ, ਕੁੱਤੇ ਬਹੁਤ ਤੰਗ ਕਰਦੇ ਆ ਜੀ, ਪਾਣੀ ਪਹੁੰਚਦੇ ਨਹੀਂ ਪਾਣੀ ਤੱਕ।
ਅੱਛਾ ਬਾਈ, ਇੱਥੇ ਜਿਹੜਾ ਜਾਨਵਰ ਹੈ, ਕਿਹੜਾ ਕਿਹੜਾ ਜਾਨਵਰ ਇਸ ਜਿਹੜਾ ਕੀ ਹੈ ਪੜਛ ਪਿੰਡ ਦੇ ਜਿਹੜਾ ਨਾਲ ਜੰਗਲ ਹੈ, ਕਿਹੜਾ ਕਿਹੜਾ ਜਾਨਵਰ ਇੱਥੇ ਪਾਇਆ ਜਾਂਦਾ?
ਇੱਥੇ ਜਾਨਵਰ ਕਾਫੀ ਜਾਨਵਰ ਹੈ ਜੀ, ਬਾਰਾਸਿੰਗਾ ਹੋ ਗਿਆ, ਨੀਲ ਗਾਏ ਹੋ ਗਈ ਤੇ ਜੰਗਲੀ ਸੂਰ ਹੋ ਗਏ ਜੀ, ਜੰਗਲੀ ਗਾਵਾਂ ਹੋ ਗਈਆਂ, ਨੀਲ ਗਾਇਆਂ ਹੋ ਗਈਆਂ ਜੀ, ਹੋਰ ਹਿਰਨ ਵਗੈਰਾ, ਮੋਰ ਪੰਛੀ ਸਭ, ਮਤਲਬ ਕਿ ਕਾਫੀ ਜਾਨਵਰ। ਜੰਗਲ ਹੈ ਜੀ ਇੱਥੇ ਤਾਂ ਜਾਨਵਰ ਤਕਰੀਬਨ।
ਅੱਛਾ ਬਾਈ, ਤੁਸੀਂ ਇੱਥੇ ਦੇ ਜਿਹੜਾ ਜੰਗਲਾਤ ਮਹਿਕਮਾ ਉਹਦੇ ਕੋਲ ਗਏ ਸੀਗੇ ਕਹਿਣ ਵਾਸਤੇ ਕਿ ਪਾਣੀ ਦੀ ਕਿੱਲਤ ਆ ਰਹੀ ਹੈ, ਜਾਨਵਰ ਮਰ ਰਹੇ ਹੈ? ਗਏ ਸੀ ਤੁਸੀਂ ਜੰਗਲਾਤ ਮਹਿਕਮੇ ਦੇ ਕੋਲ?
ਨਹੀਂ, ਗਏ ਨਹੀਂ ਸੀਗੇ ਜੀ। ਜਿਨ੍ਹਾਂ ਦੀ ਇੱਥੇ ਡਿਊਟੀ ਹੈ ਜੀ, ਆਉਂਦੇ ਆ, ਆਪਣਾ ਦੇਖ ਰੇਖ ਕਰਦੇ ਆ, ਪੇੜ ਪੌਦੇ ਲਾਉਂਦੇ ਆ ਜੀ, ਉਹਨਾਂ ਦੇ ਮਾਧਿਅਮ, ਉਹ ਵਣ ਵਿਭਾਗ ਚੋਂ ਹੀ ਹੈ ਜੀ, ਉਹਨਾਂ ਦੇ ਮਾਧਿਅਮ ਨਾਲ ਅਸੀਂ ਸੁਨੇਹਾ ਲਾਇਆ ਸੀਗਾ। ਬਾਕੀ ਸਾਨੂੰ ਕੋਈ ਕਾਰਵਾਈ ਨਹੀਂ ਮਿਲੀ ਜੀ, ਨਾ ਕੋਈ ਕਿਸੇ ਨੇ ਆ ਕੇ ਸਾਡਾ ਸਾਥ ਦਿੱਤਾ ਜੀ।
ਕਹਿੰਦੇ ਆ ਜੀ ਮਤਲਬ ਵੀ ਅਸੀਂ ਵੀ ਤੁਹਾਨੂੰ ਥੋੜੇ ਬਹੁਤੇ ਪੈਸੇ ਕਰ ਦੂੰਗੇ ਵੀ ਬਾਕੀ ਤੁਸੀਂ ਕਰ ਦਿਓ, ਵੀ ਤੁਹਾਡੇ ਨਾਲ ਕੰਮ ਕਰ ਦਾਂਗੇ। ਹੁਣ ਸਾਡੇ ਕੋਲ ਕਿਹੜਾ ਵੀ ਧੰਨ ਆ ਰਹੀ ਇੰਨਾ ਵੀ ਅਸੀਂ ਵੀ ਤੁਹਾਨੂੰ ਪੈਸੇ ਵਿੱਚ ਕਰਕੇ ਦਈਏ।
ਤੇ ਜਿਹੜਾ ਜਿਹੜਾ ਜੰਗਲਾਤ ਮਹਿਕਮੇ ਦਾ ਕੰਮ ਹੈ ਜਾਂ ਜਿਹੜਾ ਡੈਮ ਮਹਿਕਮੇ ਦਾ ਕੰਮ ਹੈ, ਉਹ ਤੁਸੀਂ ਨਿਭਾ ਰਹੇ ਹੋ, ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਵੀਰੇ ਉਰੇ ਪਾਣੀ ਪਾਉਂਦਿਆਂ ਨੂੰ ਟੋਏ ਪੱਟ ਕੇ?
ਸਾਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਜੀ ਲੱਗੇ ਹੋਏ ਆ ਜੀ। ਰੂਟੀਨ ਸਵੇਰੇ ਨੌ ਵਜੇ ਤੋਂ ਲੱਗਦੇ ਆ ਜੀ ਤੇ ਸ਼ਾਮੀ ਪੰਜ ਛੇ ਵਜੇ ਤੱਕ ਜਿੰਨੀ ਕੋਸ਼ਿਸ਼ ਹੁੰਦੀ ਜੀ ਆਪਾਂ ਫੁੱਲ ਕਰਦੇ ਆ ਜੀ।
ਠੀਕ ਹੈ। ਤੇ ਬਾਈ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਿਵੇਂ ਕਿ ਆ ਜਿਹੜਾ ਡੈਮ ਦੀ ਆ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਦਰਾਰਾਂ ਨੇ ਡੈਮ ਦੀਆਂ, ਇਹ ਤਕਰੀਬਨ ਤਕਰੀਬਨ ਮੇਰੇ ਖਿਆਲ ਨਾਲ ਦਸ ਪੰਦਰਾਂ ਫੁੱਟ ਤੱਕ ਜਿਹੜੀਆਂ ਨੀਚੇ ਡੂੰਘੀਆਂ ਜਾ ਚੁੱਕੀਆਂ ਨੇ। ਤੇ ਇਹਨੂੰ ਇਹਨੂੰ ਬਾਈ ਹੁਣ ਇਹਦੇ ਵਿੱਚ ਦੁਬਾਰਾ ਪਹਿਲਾਂ ਪਾਣੀ ਕਦੀ ਆਂਦਾ ਸੀ ਕਿਸੇ ਟਾਈਮ ਤੇ, ਪੂਰਾ ਉਬਾਰ ਤੇ ਸੀਗਾ ਪਾਣੀ?
ਹਾਂਜੀ ਭਾਜੀ ਆਂਦਾ, ਇੱਥੇ ਬਰਸਾਤਾਂ ਦਾ ਪਾਣੀ ਆਂਦਾ ਹੈਗਾ ਜੀ। ਬਾਕੀ ਇੱਥੇ ਪਟਾਈ ਲੱਗਣ ਦਾ ਮਤਲਬ ਕਿ ਪਟਾਈ ਲੱਗਣੀ ਹੈ ਇਹਦੀ।
ਅੱਛਾ।
ਸਾਰੀ ਪਟਾਈ ਕਰਕੇ ਫਿਰ ਪਾਣੀ ਇੱਥੇ ਖੜੇਗਾ।
ਅੱਛਾ ਅੱਛਾ, ਇਹਦੇ ਡੈਮ ਦੀ ਪਟਾਈ ਨਹੀਂ ਹੋ ਪਾ ਰਹੀ ਸਹੀ ਤਰੀਕੇ ਨਾਲ, ਜਿਹਦੇ ਨਾਲ ਕਿ ਪਾਣੀ ਨਹੀਂ ਖੜ ਪਾ ਰਿਹਾ।
ਹਾਂਜੀ, ਇਹਦੀ ਤਕਰੀਬਨ ਜਦੋਂ ਤੋਂ ਲੱਗਿਆ ਜੀ, ਇੱਕ ਵਾਰੀ ਵੀ ਪਟਾਈ ਨਹੀਂ ਹੋਈ।
ਜੀ
ਇਹ ਇੱਕ ਦੋ ਹਜ਼ਾਰ ਚੌਦਾਂ 'ਚ ਇੱਦਾਂ ਦੀ ਮੁਸੀਬਤ ਆਈ ਸੀਗੀ, ਦੋ ਹਜ਼ਾਰ ਅਠਾਰਾਂ 'ਚ ਆਈ ਅਤੇ ਹੁਣ ਦੋ ਹਜ਼ਾਰ ਚੌਵੀ 'ਚ ਆਈ ਭਾਜੀ।
ਜੀ
ਅਤੇ ਘੱਟੋ ਘੱਟ ਵੀ ਇਹਦੀ ਪੰਦਰਾਂ ਵੀਹ ਫੁੱਟ ਪਟਾਈ ਹੋ ਕੇ ਤਾਂ ਕਿਤੇ ਜਾ ਕੇ ਇਹਦੇ 'ਚ ਪਾਣੀ ਰੁਕਣਾ ਜੀ ਹੁਣ।
ਅੱਛਾ, ਤੇ ਇਹਦੇ ਜਿਹੜਾ ਡੈਮ ਮਹਿਕਮਾ ਹੈ ਤੇ ਜਿਹੜਾ ਜਿਹੜਾ ਜੰਗਲਾਤ ਮਹਿਕਮਾ ਨੂੰ ਉਹਨੂੰ ਉਹਨਾਂ ਦੇ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਜਾਨਵਰ, ਅਸੀਂ ਖੁਦ ਆਪ ਜਾ ਕੇ ਦੇਖਿਆ, ਕੰਕਾਲ ਪਏ ਹੋਏ ਨੇ ਜਾਨਵਰ, ਲਗਾਤਾਰ ਜਾਨਵਰ ਮਰ ਰਹੇ, ਤਾਂ ਉਹਨਾਂ ਨੇ ਉਹਨਾਂ ਤੱਕ ਦੁਬਾਰਾ ਕਦੀ ਸੁਨੇਹਾ ਨਹੀਂ ਲਾਇਆ?
ਹਾਂਜੀ
ਕਿਉਂਕਿ ਇੰਨੇ ਜਾਨਵਰ ਮਰ ਚੁੱਕੇ ਆ ਲਗਾਤਾਰ, ਉਹ ਵੀ ਗਿਣਤੀਆਂ ਕਰਦੇ ਹੋਣੇ ਇਸ ਚੀਜ਼ ਦੀਆਂ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਰੀ ਇਸ ਚੀਜ਼ ਦੀ?
ਹਾਂਜੀ
ਨਹੀਂ ਨਹੀਂ, ਜਮਾਂ ਵੀ।
ਭਾਜੀ, ਤਕਰੀਬਨ ਤਾਂ ਦੇਖੋ ਜੀ ਪੱਟੀ ਉਹ ਬੰਨੀ ਹੋਈ ਹੈ ਉਹਨਾਂ ਦੀ ਅੱਖਾਂ 'ਤੇ, ਇੱਥੇ ਡਿਊਟੀ ਆ ਲੱਗੀ ਹੋਈ ਹੈ, ਡੈਮ ਦੇ ਵਰਕਰ ਰੱਖੇ ਹੋਏ ਨੇ, ਉਹਨਾਂ ਦੀ ਦੇਖ ਰੇਖ ਦੀ ਡਿਊਟੀ ਬਣਦੀ ਹੈ, ਦੇਖਦੇ ਆ, ਸਭ ਕੁਝ ਦੇਖਦੇ ਆ ਜੀ ਉਹ, ਪਰ ਜਿਸ ਹਿਸਾਬ 'ਤੇ ਕੰਮ ਨਹੀਂ ਕਰ ਰਹੇ ਅਤੇ ਅੱਖਾਂ 'ਤੇ ਪੱਟੀ ਉਹ ਬੰਨੀ ਹੋਈ ਹੈ ਜੀ।
ਜੀ। ਤੇ ਜਿਹੜਾ ਜਿਹੜਾ ਜੰਗਲਾਤ ਮਹਿਕਮੇ ਦਾ ਜਿਹੜਾ ਕੰਮ ਹੈ ਜਾਂ ਜਿਹੜਾ ਡੈਮ ਮਹਿਕਮੇ ਦਾ ਕੰਮ ਹੈ, ਤੁਸੀਂ ਆਪ ਨਿਭਾ ਰਹੇ ਹੋ, ਤੇ ਤੁਹਾਨੂੰ ਪਿੰਡਾਂ ਵਾਲਿਆਂ ਦਾ ਕਿਵੇਂ ਦਾ, ਪਿੰਡ ਦਾ ਕਿਵੇਂ ਦਾ ਸਹਿਯੋਗ ਮਿਲ ਰਿਹਾ? ਪਿੰਡ ਵਾਲੇ ਤੁਹਾਨੂੰ ਸਹਿਯੋਗ ਦੇ ਰਹੇ ਇਸ ਚੀਜ਼ ਦੇ ਵਿੱਚ?
ਨਹੀਂ, ਪਿੰਡ ਵਾਲੇ ਤਾਂ ਜੀ ਸਾਰੇ ਆ ਰਹੇ ਆ ਵੈਸੇ, ਕੋਈ ਨਹੀਂ, ਮਤਲਬ ਮੁੰਡੇ ਜਿਵੇਂ ਹੈਗੇ ਹੁਣ ਡਿਊਟੀਆਂ ਵਾਲੇ ਵੀ ਹੈਗੇ ਸਾਰੇ, ਮਤਲਬ ਜਿ ਜਿਹਦੇ ਕੋਲ ਛੁੱਟੀ ਹੁੰਦੀ ਜਾਂ ਕੋਈ ਫ੍ਰੀ ਹੁੰਦਾ ਫੋਨ ਕਰ ਦਿੰਦਾ ਵੀ ਚਲੋ ਚੱਲਦੇ ਪਾ ਜਾਂਦੇ ਦੋ ਤਿੰਨ ਟੈਂਕਰ।
ਜੀ। ਅੱਛਾ
ਹੁਣ ਤੱਕ ਅਸੀਂ ਪੰਦਰਾਂ ਵੀਹ ਟੈਂਕਰ ਪਾ ਗਏ ਹੋਣੇ ਜੀ।
ਅੱਛਾ
ਮਤਲਬ ਪਿੰਡ ਵਾਲੇ ਮਤਲਬ ਆ ਹੀ ਰਹੇ ਜੀ ਤਕਰੀਬਨ। ਵੈਸੇ ਮਤਲਬ ਖੇਤਾਂ ਨੂੰ ਪਾਣੀ ਲਾਉਣਾ ਜੀ, ਹੋਰ ਜਿਵੇਂ ਪਿੰਡ ਦਾ ਜੋ ਵੀ ਮਤਲਬ ਇੱਥੋਂ ਹੀ ਪਾਣੀ ਜਾਂਦਾ ਜੀ ਉੱਥੇ। ਹੁਣ ਪਿੱਛ ਸਾਡੀ ਕਣਕ ਹੋਈ ਹੈ ਉੱਥੇ, ਜਿੱਥੇ ਤੀਹ ਚਾਲੀ ਕੁਆਂਟਲ ਹੋਈ ਉੱਥੇ ਪੰਜ ਦਸ ਕੁਆਂਟਲ ਹੋਈ ਹੈ ਜੀ।
ਅੱਛਾ ਜੀ।
ਇੱਕ ਤਾਂ ਚਲੋ ਉੱਧਰ ਜਾਨਵਰਾਂ ਦੇ ਉਹ ਅਲੱਗ ਗੱਲ, ਪਰ ਉਹਨਾਂ ਨੂੰ ਵੀ ਪਾਣੀ ਨਹੀਂ ਮਿਲ ਰਿਹਾ ਜੀ ਹੁਣ, ਕਣਕ ਵੀ ਸਾਡੀ ਹੋਈ ਨਹੀਂ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਸੰਡੇ ਨੂੰ ਤਕਰੀਬਨ ਘੱਟੋ ਘੱਟ ਵੀਹ ਪੱਚੀ ਮੁੰਡੇ ਸੀਗੇ ਜੀ, ਆਪਾਂ ਨੇ ਮੈਸੇਜ ਲਾਇਆ ਸੀਗਾ ਅਤੇ ਸੰਡੇ ਨੂੰ ਸਭ ਦੀ ਛੁੱਟੀ ਸੀਗੀ, ਵੀਹ ਪੱਚੀ ਮੁੰਡੇ ਸੀਗੇ।
ਜੀ
ਆਪਾਂ ਜਿੱਦਣ ਸ਼ੁਰੂਆਤ ਕੀਤੀ ਹੈ, ਸ਼ ਸ਼ਨੀਵਾਰ ਨੂੰ ਕੀਤੀ ਸੀਗੀ, ਮੈਸੇਜ ਲਾਇਆ ਸੀਗਾ ਜੀ, ਸੰਡੇ ਨੂੰ ਮੁੰਡੇ ਪਹੁੰਚੇ ਜੀ ਸਾਰੇ, ਸੰਡੇ ਦੀ ਸੇਵਾ ਨਿਭਾ ਕੇ ਗਏ ਜੀ।
ਜੀ।
ਹੁਣ ਆਪਾਂ ਖੁਦ ਕਰ ਰਹੇ ਹਾਂ, ਸ਼ਾਮੀ ਉਹਨਾਂ ਨੇ ਫੇਰ ਆ ਜਾਣਾ ਜੀ। ਹਾਂਜੀ ਹਾਂਜੀ, ਡਿਊਟੀਆਂ।
ਅੱਛਾ, ਸ਼ਾਮ ਨੂੰ ਫੇਰ ਆਉਣਾ। ਅੱਛਾ, ਮਤਲਬ ਡਿਊਟੀਆਂ ਬੰਨੀਆਂ ਹੋਈਆਂ ਨੇ, ਸਵੇਰੇ ਇੱਕ ਬੰਦਾ ਆਊਗਾ, ਅਲੱਗ ਟੀਮ ਆਊਗੀ, ਤਾਂ ਜਿਹੜੀ ਸ਼ਾਮ ਨੂੰ ਅਲੱਗ ਟੀਮ ਆਊਗੀ।
ਨਹੀਂ ਨਹੀਂ ਜੀ, ਡਿਊਟੀ ਵਾਲਾ ਕੋਈ ਉਹ ਨਹੀਂ ਹੈ ਜੀ,
ਹਾਂਜੀ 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 ਹਾਂਜੀ
ਜੀ।
ਮਤਲਬ ਜਦੋਂ ਮਤਲਬ ਜਿੱਦਾਂ ਕਹਿ ਹੀ ਦਿੰਦਾ ਕੋਈ ਫੋਨ ਕਰਕੇ ਵੀ ਚਲੋ ਚੱਲਦੇ ਫ੍ਰੀ, ਹੁਣ ਜਿਵੇਂ ਬੈਠੇ ਆ,
ਅੱਛਾ ਅੱਛਾ।
ਹਾਂਜੀ
ਹੁਣ ਜਿਵੇਂ ਆਪਾਂ ਬਾਹਰ ਨਿਕਲਦੇ ਜੀ ਦੁਪਹਿਰੇ ਨੂੰ, ਮਤਲਬ ਕਿੰਨੀ ਧੁੱਪ ਹੁੰਦੀ, ਬੁਰਾ ਹਾਲ ਹੋ ਜਾਂਦਾ ਜੀ, ਸਾਨੂੰ ਪਾਣੀ ਬੋਤਲਾਂ ਹੀ ਬੋਤਲਾਂ ਪੀ ਜਾਂਦੇ।
ਬਿਲਕੁਲ ਬਿਲਕੁਲ
ਹੁਣ ਇਹਨੂੰ ਇੱਕ ਬੂੰਦ ਵੀ ਨਹੀਂ ਮਿਲ ਰਹੀ ਇਹਨਾਂ ਨੂੰ, ਉਹ ਦੇਖੋ ਜੀ ਤੁਸੀਂ।
ਬਿਲਕੁਲ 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 ਬਿਲਕੁਲ। ਸੋ ਜਿਵੇਂ ਕਿ ਤੁਸੀਂ ਦੇਖਿਆ, ਜਿਹੜਾ ਪਿੰਡ ਦਾ ਜਿਹੜਾ ਯੂਥ ਹੈ ਉਹ ਆਪ ਇਹ ਗੱਲ ਕਹਿ ਰਿਹਾ ਕਿ ਜੋ ਜੰਗਲਾਤ ਮਹਿਕਮੇ ਦਾ ਕੰਮ ਹੈ ਜਾਂ ਜੋ ਜਿਹੜਾ ਡੈਮ ਮਹਿਕਮੇ ਦਾ ਕੰਮ ਹੈ, ਉਹ ਆਪ ਪਿੰਡ ਦਾ ਜਿਹੜਾ ਨੌਜਵਾਨ ਪੀੜ੍ਹੀ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਜੰਗਲਾਤ ਮਹਿਕਮੇ ਦੀ ਅੱਖਾਂ ਉੱਤੇ ਪੱਟੀ ਬੰਨੀ ਹੋਈ ਹੈ। ਤੇ ਮੈਂ ਇੱਕ ਵਾਰ ਫਿਰ ਤੋਂ ਆਪਣੇ ਸਹਿਯੋਗੀ ਨੂੰ ਕਹੂੰਗਾ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਏਗਾ ਉਹ ਜਿਹੜੀਆਂ ਤਸਵੀਰਾਂ ਨੇ ਬਾਰਾਸਿੰਗੇ ਦਾ ਜਿਹੜਾ ਪੂਰਾ ਇਹ ਪੈਰ ਦਿਖਿਆ। ਇਦਾਂ ਦੇ ਹੋਰ ਵੀ ਬਹੁਤ ਸਾਰੇ ਕੰਕਾਲ ਹੈ, ਅਸੀਂ ਤੁਹਾਨੂੰ ਦਿਖਾਵਾਂਗੇ। ਤੇ ਕਿਤੇ ਨਾ ਕਿਤੇ ਕਿਉਂਕਿ ਜਿਹੜੇ ਜਾਨਵਰ ਨੇ ਉਹ ਪਾਣੀ ਦੀ ਤਲਾਸ਼ ਦੇ ਵਿੱਚ ਆਉਂਦੇ ਨੇ, ਇੱਥੇ ਇਨਸਾਨਾਂ ਦਾ ਜਿਹੜਾ ਕੀ ਹੈ ਪਾਣੀ ਦੇ ਨਾਲ ਬੁਰਾ ਹਾਲ ਹੋਇਆ ਪਿਆ, ਗਰਮੀ ਦੇ ਨਾਲ ਬੁਰਾ ਹਾਲ ਹੋਇਆ ਪਿਆ, ਪਾਣੀ ਨਹੀਂ ਮਿਲ ਰਿਹਾ। ਦੂਜੇ ਪਾਸੇ ਜਾਨਵਰਾਂ ਦਾ ਤੁਸੀਂ ਵੇਖ ਸਕਦੇ ਹੋ ਕੀ ਹਾਲ ਹੋਏਗਾ। ਤੇ ਬਾਈ ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ, ਹੁਣ ਜਿਵੇਂ ਜਿੱਦਾਂ ਜਿੱਦਾਂ ਕਿ ਗਰਮੀ ਪਈ ਜਾ ਰਹੀ ਹੈ, ਲਗਾਤਾਰ ਗਰਮੀ ਪਈ ਜਾ ਰਹੀ ਹੈ, ਤੁਹਾਨੂੰ ਲੱਗਦਾ ਇੱਕ ਵਾਰ ਫੇਰ ਤੋਂ ਤੁਹਾਨੂੰ ਜਾਣਾ ਚਾਹੀਦਾ ਜੰਗਲਾਤ ਮਹਿਕਮੇ ਦੇ ਕੋਲ?
ਡੇਲੀ ਮਤਲਬ ਕਿ ਦੋ ਤਿੰਨ ਜਾਨਵਰ ਮਰਦੇ ਹੀ ਮਰਦੇ ਆ ਇੱਥੇ ਭਾਜੀ, ਡੇਲੀ ਦੇ
ਅੱਛਾ, ਡੇਲੀ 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 ਮੌਤ ਹੋ ਰਹੀ ਹੈ ਦੋ ਤਿੰਨ ਜਾਨਵਰਾਂ ਦੀ?
ਹਾਂਜੀ
ਡੇਲੀ, ਮਤਲਬ ਕਿ ਹੁਣ ਤੱਕ ਚਾਰ ਸੌ ਪੰਜ ਸੌ ਜਾਨਵਰ ਮਰ ਚੁੱਕਾ ਹੈ।
ਮਰ ਚੁੱਕਿਆ।
ਹਾਂਜੀ।
ਤਾਂ ਇਹ
ਹਾਂਜੀ, ਕਾਫੀ ਵੱਧ ਵੀ ਹੋ ਸਕਦੇ ਹੈ ਹੁਣ, ਮਤਲਬ ਕਿ ਅਸੀਂ ਤਾਂ ਹੁਣ ਜਿਹੜੀ ਅੱਖਾਂ।
ਜਿਹੜੇ ਆਪਣੀ ਅੱਖਾਂ ਰਾਹੀਂ ਦੇਖੇ ਵੀ ਆ ਨਾ, ਉਹ ਸਾਡੀ ਅੱਖਾਂ ਸਾਹਮਣੇ ਇੰਨਾ ਕੁ ਜਾਨਵਰ ਮਰ ਚੁੱਕੇ, ਤਿੰਨ ਚਾਰ ਸੌ ਜਾਨਵਰ ਮਰ ਚੁੱਕੇ ਜੀ।
ਅੱਛਾ, ਤਿੰਨ ਚਾਰ ਸੌ ਜਾਨਵਰ ਮਰ।
ਹਾਂਜੀ, ਇੰਨਾ ਮਤਲਬ ਕਿ ਪਾਪ ਹੁੰਦਾ ਪਿਆ ਜੀ।
ਤੇ ਬਾਈ ਅ, ਤੁਹਾਨੂੰ ਲੱਗਦਾ ਇੱਕ ਵਾਰ ਫੇਰ ਤੋਂ ਪੂਰੇ ਪਿੰਡ ਨੂੰ ਮਿਲ ਕੇ ਜਾਂ ਜਿਹੜੀ ਪਿੰਡ ਦੀ ਥੋੜੀ ਪੰਚਾਇਤ ਉਹਨੂੰ ਜਾਣਾ ਚਾਹੀਦਾ ਦੁਬਾਰਾ ਤੋਂ ਜੰਗਲਾਤ ਮਹਿਕਮੇ ਦੇ ਕੋਲ?
ਭਾਜੀ ਅਸੀਂ ਮਤਲਬ ਸਾਡੇ ਪਿੰਡ ਤੋਂ ਲੱਗਿਆ ਹੋਇਆ ਉੱਥੇ ਇੱਕ ਮਤਲਬ ਮੁੰਡਾ ਹੀ ਹੈ, ਉਹ ਵੀ ਸਾਡੇ ਨਾਲ ਵੈਸੇ ਉਹ ਆਪਣੀ ਤਰਫੋਂ ਮਤਲਬ ਲੱਗਿਆ ਹੋਇਆ ਸਾਡੇ ਨਾਲ ਹੀ, ਮਤਲਬ ਜੰਗਲਾਤ ਮਹਿਕਮੇ।
ਸਹਿਯੋਗ ਕਰ ਰਿਹਾ ਜੀ
ਉਹਨੂੰ ਵੀ ਕਿਹਾ ਮਤਲਬ ਵੀ ਉਹ ਵੀ ਕਹਿੰਦਾ ਵੀ ਮੈਂ ਕਿਹਾ ਉਹਨਾਂ ਨੂੰ, ਉਹ ਕਹਿੰਦੇ ਵੀ ਪੈਸੇ ਦੇ ਦੂੰਗੇ ਤੁਹਾਨੂੰ ਐਵੇਂ, ਪਰ ਆਪ ਮਤਲਬ ਕੋਈ ਨਹੀਂ ਆ ਰਿਹਾ ਜੀ,
ਇੱਥੇ ਇੱਥੇ।
ਅੱਛਾ, ਮਤਲਬ ਆਪ ਨਹੀਂ ਕਰ ਰਹੇ?
ਹਾਂਜੀ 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 ਹਾਂਜੀ,
ਆਪ ਕੋਈ ਨਹੀਂ ਆ ਰਿਹਾ ਜੀ। ਹਾਂਜੀ,
ਅੱਛਾ।
ਉਹਨਾਂ ਦੇ
ਅੱਗੇ ਹੋ ਕੇ ਕਿਸੇ ਨੇ ਨਹੀਂ ਆ ਕੇ ਇੱਥੇ ਬੋਲਿਆ ਕਿ ਅਸੀਂ ਖੜੇ ਆ, ਚਲੋ ਤੁਹਾਡਾ ਸਹਿਯੋਗ ਦਿੰਦੇ ਆ, ਕਰੋ ਤੁਸੀਂ ਕੰਮ ਕਰੋ, ਅਸੀਂ ਖੜੇ ਆ ਤੁਹਾਡੇ ਨਾਲ।
ਹੂੰ
ਇੱਥੇ ਤੱਕ ਕੋਈ ਨਹੀਂ ਆਇਆ ਜੀ।
ਹੁਣੇ ਇੱਕ ਨਿਊਜ਼ ਲੱਗੀ ਸੀ, ਉਹਨੂੰ ਦੇਖ ਕੇ ਇੱਥੇ ਮਤਲਬ ਕਿ ਜਿਹੜੇ ਇੱਥੇ ਵਰਕਰ ਵਰਕਰ ਰੱਖੇ ਹੋਏ ਹੈ ਉਹ ਆਏ ਨੇ ਅੱਜ।
ਹੂੰ ਅੱਛਾ।
ਉਹ ਸਾਨੂੰ ਪੁੱਛਦੇ ਆ ਵੀ ਤੁਸੀਂ ਕਦ ਤੋਂ ਲੱਗੇ ਆ ਪਾਣੀ ਪਾਣ, ਮਤਲਬ ਕਿ ਕਦੋਂ, ਫੋਟੋਆਂ ਵੀ ਖਿੱਚ ਕੇ ਲੈ ਗਏ ਆ ਉਹ।
ਸਾਡੀ ਫੋਟੋਆਂ ਵਗੈਰਾ ਵੀ ਖਿੱਚਣ ਆਈ ਸੀ ਮਤਲਬ ਉਹ ਸਾਡੀ ਮਤਲਬ ਫੋਟੋਆਂ ਵਗੈਰਾ ਵੀ ਖਿੱਚ ਕੇ ਗਏ ਜੀ। ਮਤਲਬ ਚਲੋ ਅਸੀਂ ਤਾਂ ਕੁਛ ਨਹੀਂ ਕਿਹਾ, ਮਤਲਬ ਟੈਂਕਰ ਹੀ ਮਤਲਬ ਪਤਾ ਨਹੀਂ ਵੈਸੇ ਹੀ ਖਿੱਚੀ ਉਹਨਾਂ ਨੇ, ਕੋਈ ਆਏ ਸੀ ਮਤਲਬ ਫੋਟੋ ਜਿਹੜੀ ਨਿਊਜ਼ ਆਈ ਸੀ ਨਾ, ਉਹ ਤੋਂ ਦੇਖ ਕੇ ਮਤਲਬ ਉਹਨਾਂ ਨੂੰ ਡਰੇ ਹੋਣੇ ਆ ਤਾਂ ਜੀ ਫਿਰ ਉਹ ਕੁਛ।
ਅੱਛਾ। ਹਾਂ ਹਾਂ। ਅੱਛਾ।
ਅਤੇ ਦੂਜੀ ਗੱਲ ਮਤਲਬ ਸਾਡੀ ਇੱਕ ਨਾ ਅਸੀਂ ਯੂਥ ਨੂੰ ਕਹਿੰਦੇ ਜਿਵੇਂ ਚੰਡੀਗੜ੍ਹ ਦੇ ਮੁੰਡੇ ਆ ਜੀ, ਇੰਸਟਾਗ੍ਰਾਮ 'ਤੇ ਜੀ ਰੀਲਾਂ ਵਗੈਰਾ ਪਾਉਂਦੇ, ਉਹ
ਹਾਂ।
ਉਹ ਸਾਰੇ ਇੱਥੇ ਜਾਣਦੇ।
ਵੈਸੇ ਤਾਂ ਮਤਲਬ ਇੱਥੇ ਰੀਲਾਂ ਬਣਾਉਣਾ ਜੀ ਉਹਨੇ ਫੁੱਲ, ਜਦੋਂ ਡੈਮ ਫੁੱਲ ਭਰਿਆ ਹੋਣਾ ਜੀ ਬਰਸਾਤਾਂ ਦੇ ਟਾਈਮ ਵਧੀਆ ਫੁੱਲ ਬਣਿਆ, ਉਦੋਂ ਉਹਨਾਂ ਨੇ ਪੂਰਾ।
ਹਾਂਜੀ। ਹਾਂ
ਹੁਣ ਇਸ ਟਾਈਮ ਕੋਈ ਨਹੀਂ ਖੜ੍ਹਦਾ ਜੀ ਆ ਕੇ।
ਹਾਂ।
ਉਹਨਾਂ ਨੂੰ ਵੀ ਥੋੜ੍ਹਾ ਜਿਹਾ ਵੀ ਕਹੋ ਵੀ ਤੁਸੀਂ ਵੀ ਥੋੜ੍ਹਾ ਯੋਗਦਾਨ ਕੋਈ, ਵੈਸੇ ਵੀ ਤਾਂ ਬਣਾਉਂਦੇ ਸੀ, ਹੁਣ ਇਹਨੂੰ ਫੈਲਾਓ ਜਿੰਨੀ ਨਿਊਜ਼ ਨੂੰ ਫੈਲਾ ਸਕਦੇ ਹੋ ਜਾਨਵਰਾਂ ਨੂੰ।
ਬਿਲਕੁਲ ਬਿਲਕੁਲ ਜਿਹੜਾ ਬਿਲਕੁਲ ਬਿਲਕੁਲ। ਹਾਂ ਬਿਲਕੁਲ, ਜਦੋਂ ਡੈਮ ਜੀ।
ਸਰਕਾਰ ਦੀ ਅੱਖਾਂ ਖੁੱਲ੍ਹੇ ਹੈ ਨਾ, ਸਰਕਾਰ ਦੀ ਅੱਖਾਂ ਖੋਲ੍ਹੇ, ਜਿੰਨੀ ਨਿਊਜ਼ ਫੈਲੇਗੀ ਉਨਾ ਹੀ ਮਤਲਬ ਕਿ ਪ ਉਹ ਹੋਏਗਾ ਆਪਣਾ।
ਬਿਲਕੁਲ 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 ਬਿਲਕੁਲ।
ਜਦੋਂ ਆਪ ਆਉਂਦੇ ਮਤਲਬ ਵਧੀਆ ਬਣਿਆ ਹੁੰਦਾ ਜੀ,
ਸਨ ਸਨ ਉੱਨੀ ਸੌ ਬਾਨਵੇਂ ਤੋਂ ਲੈ ਕੇ ਜੀ ਅੱਜ ਤੀਹ ਸਾਲ ਬੱਤੀ ਸਾਲ ਹੋ ਗਏ ਜੀ, ਫਿਲਹਾਲ ਤੱਕ ਮੁੜ ਕੇ ਕਦੀ ਕੋਈ ਕੰਮ ਨਹੀਂ ਇਹਦਾ ਲੱਗਿਆ ਜੀ।
ਅੱਛਾ,
ਹਾਂਜੀ
ਐਵੇਂ ਹੀ ਪਿਆ ਜੀ ਇਹ।
ਉਦੋਂ ਉਦੋਂ ਤਾਂ ਐਵੇਂ ਹੀ ਪਿਆ ਇਹ ਕੰਮ।
ਹਾਂਜੀ,
ਹਾਂਜੀ, ਮਤਲਬ ਯੂਥ ਨੂੰ ਕਹੋ ਜੀ ਥੋੜ੍ਹਾ ਜਿਹਾ ਵੀ ਤੁਸੀਂ ਵੀ ਕਰੋ ਥੋੜ੍ਹੀ ਸਪੋਰਟ, ਇੱਥੇ ਰੀਲਾਂ ਵਗੈਰਾ ਬਣਾਉਂਦੇ ਜੀ, ਵੀਡੀਓ ਬਣਾਉਣ ਆਉਂਦੇ, ਜਦੋਂ ਖੂਬਸੂਰਤ ਲੱਗਦਾ ਉਦੋਂ ਵਧੀਆ ਲੱਗਦਾ। ਹੁਣ ਇਹਦਾ ਬੁਰਾ ਹਾਲ ਹੈ, ਤੁਸੀਂ ਸਾਥ ਦਿਓ ਨਾ ਇਹਦਾ, ਹੁਣ
ਅੱਜ ਮੁਸੀਬਤ ਹੈ, ਅੱਜ
ਬਿਲਕੁਲ ਬਿਲਕੁਲ
ਉਹਨਾਂ ਨੂੰ ਕਰਨਾ ਚਾਹੀਦਾ ਜੀ।
ਮੁਸੀਬਤ 'ਚ ਸਭ ਕੁਝ ਕਰਨਾ ਪੈਣਾ ਜੀ।
ਬਿਲਕੁਲ ਬਿਲਕੁਲ
ਜਾਨਵਰ ਮਰ ਰਹੇ ਆ, ਅੱਖਾਂ ਸਾਹਮਣੇ ਦੇਖਿਆ ਨਹੀਂ ਜਾਂਦਾ ਜੀ।
ਸਾਡੀ ਤਾਂ ਇੱਥੇ ਹੀ ਮਤਲਬ
ਬਿਲਕੁਲ ਬਿਲਕੁਲ
ਬਿਆਲੀ ਦਾ ਟੈਂਪਰੇਚਰ ਸੀਗਾ ਜੀ ਜਦੋਂ ਸੰਡੇ ਮੁੰਡੇ ਲੱਗੇ ਹੋਏ ਸੀਗੇ, ਬਿਆਲੀ ਦਾ ਟੈਂਪਰੇਚਰ ਸੀਗਾ ਜੀ।
ਕਿ ਕਣਕਾਂ ਨੂੰ
ਜੀ।
ਬੁਰਾ ਹਾਲ ਹੋਇਆ ਸਾਡਾ ਗਰਮੀ 'ਚ, ਅਤੇ ਜਾਨਵਰਾਂ ਦਾ ਕੀ ਹਾਲ ਹੁੰਦਾ ਹੋਣਾ ਜੀ।
ਬਿਲਕੁਲ ਬਿਲਕੁਲ
ਬੈਠਣੇ ਹੁੰਦਾ ਅਸੀਂ ਬੈਠ ਸਕਦੇ ਜੀ ਘਰ, ਸਾਨੂੰ ਕੋਈ ਨਹੀਂ, ਸਾਡੇ ਕਿਹੜਾ ਮਿਲਣੀ ਰੋਟੀ ਪਾਣੀ ਤਾਂ ਸਾਨੂੰ ਹੀ ਮਿਲ ਹੀ ਰਿਹਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਕੂਲਰ ਸਾਡੇ ਵੀ ਲੱਗੇ ਹੋਏ ਆ।
ਪਰ ਸਾਨੂੰ ਦੇਖ ਕੇ ਥੋੜ੍ਹਾ ਜਿਹਾ ਹੁੰਦਾ ਵੀ ਜਿਵੇਂ ਕੁੱਤੇ ਅਸੀਂ ਘਰ ਰੱਖਦੇ ਹਾਂ, ਉਹਨੂੰ ਕਿੰਨਾ ਉਹ ਕਰਦੇ ਆ ਜੀ।
ਹਾਂ।
ਹੁਣ ਇਹ ਵੀ ਜਾਨਵਰ, ਇਹਨੂੰ ਕਿਹੜਾ ਕੋਈ ਪੁੱਛਣ ਵਾਲਾ ਜੇ ਕੋਈ ਬਿਮਾਰੀ ਹੈ ਕੁਛ ਹੈ।
ਬਿਲ
ਹੁਣ ਇੱਕ ਪਾਣੀ ਸਾਂਭ ਸਮਾਧਾਨ ਹੈ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਚੱਲ ਜਾਂਦਾ, ਉਹ ਮਿਲੀ ਨਹੀਂ, ਕੁਛ ਵੀ ਨਹੀਂ ਮਿਲ ਰਿਹਾ।
ਬਿਲਕੁਲ ਬਿਲਕੁਲ। ਅੱਛਾ, ਵੈਸੇ ਤਾਂ ਜੰਗਲਾਤ ਮਹਿਕਮੇ ਦਾ ਵੀ ਪੂਰਾ ਅ, ਸਹਿਯੋਗ ਹੋਣਾ ਚਾਹੀਦਾ ਇਸ ਕੰਮ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਜਾਨਵਰ ਮਰ ਰਹੇ ਆ, ਉਹਨਾਂ ਦੀ ਜਿਹੜੀ ਟੀਮ ਹੈ ਜਿਹੜੀ ਘੁੰਮਦੀ ਹੋਣੀ ਹੈ, ਜਿਹੜਾ ਫੋਰੈਸਟ ਆਫੀਸਰ ਹੋਣਾ ਘੁੰਮਦਾ ਹੋਣਾ, ਉਹਨੂੰ ਪਤਾ ਹੋਣਾ ਕਿ ਕਿੰਨੇ ਜਾਨਵਰ ਮਰ ਰਹੇ ਆ, ਉਹਨਾਂ ਦੇ ਕੋਲ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਰਿਕਾਰਡ ਹੁੰਦਾ।
ਹਾਂਜੀ, ਗੱਲ
ਲੇਕਿਨ ਇਸ ਵਾਰ ਜਿਵੇਂ ਤੁਸੀਂ ਦੱਸ ਰਹੇ ਹੋ ਸੌ ਦੋ ਸੌ ਜਿਹੜਾ ਜਾਨਵਰ ਮਰ ਚੁੱਕਿਆ ਹੈ, ਬਿਲਕੁਲ ਇੱਕ ਤਰ੍ਹਾਂ ਦਾ ਦੇਖਿਆ ਜਾਵੇ, ਮੈਂ- ਅਸੀਂ ਆਪ ਜਿਹੜਾ ਦੇਖਿਆ ਕੰਕਾਲ ਜਿਹੜੇ ਵਿਛੇ ਹੋਏ ਆ, ਉਹਨਾਂ ਦੀ ਅੱਖਾਂ ਉੱਤੇ ਲੱਗਦਾ ਪੱਟੀ ਬੰਨੀ ਹੋਈ ਹੈ, ਤਾਂ ਲੱਗਦਾ ਸਰਕਾਰ ਵੱਲੋਂ ਵੀ ਹੈ ਕੋਈ ਇਸ ਚੀਜ਼ ਦਾ ਸਰਕਾਰ ਨੂੰ?
ਹਾਂਜੀ ਹਾਂਜੀ ਹਾਂਜੀ,
ਸਰਕਾਰ ਤਾਂ ਬਿਲਕੁਲ ਹੀ ਨਹੀਂ ਭਾਅ ਜੀ ਹੈਗੀ।
ਅੱਛਾ।
ਸਰਕਾਰ ਦਾ ਤਾਂ ਇੱਥੇ ਕੋਈ ਉਹ ਹੈਗਾ ਹੀ ਨਹੀਂ ਹੈਗਾ, ਮਤਲਬ ਕਿ ਸਰਕਾਰ ਵੱਲੋਂ ਸਾਨੂੰ ਮਤਲਬ ਕਿ ਕੋਈ ਰਿਸਪੋਂਸ ਮਿਲਿਆ ਹੋਵੇ।
ਅੱਛਾ।
ਨਹੀਂ ਕੁਛ ਨਹੀਂ ਜੀ। ਹੁਣ ਵੀ ਜੇ ਹੁਣ ਵੀ ਮੈਂ ਇੱਥੋਂ ਤੁਹਾਨੂੰ ਦਿਖਾਉਣ ਲੱਗ ਮੈਂ ਜੀ ਪੰਜਾਹ ਸੱਠ ਜਾਨਵਰ ਤਾਂ ਮੈਂ ਇੱਥੇ ਹੀ ਦਿਖਾ ਦੂੰਗਾ ਜੀ ਸਾਨੂੰ
ਨਹੀਂ, ਕੁਛ ਵੀ ਨਹੀਂ।
ਅੱਛਾ,
ਇਸ ਟਾਈਮ।
ਕਿਤੇ ਨਾ ਕਿਤੇ ਖੁੰਝਿਆਂ 'ਚ ਪਏ ਹੀ ਆ ਜੀ।
ਜੇ ਮੈਂ ਹੁਣ ਵੀ ਮਤਲਬ ਕਿ ਤੁਹਾਨੂੰ ਦਿਖਾ ਦਿੰਦਾ, ਐਨੇ ਕੁ ਏਰੀਏ 'ਚ ਪਏ ਜਿਹੜੇ
ਕੰਗਾਲ ਹੋਏ ਇੱਥੇ ਸਾਨੂੰ
ਕੰਕਾਲ ਜਿਹੜੇ ਪਏ ਹੋਏ ਆ।
ਪਏ ਹੋਏ ਆ ਦੇਖੋ ਜੀ।
ਹਾਂਜੀ, ਅਤੇ ਇਹਦੇ ਪੈਸੇ ਪੈਰੇ ਵੀ ਮਤਲਬ ਆਏ ਹੋਏ ਆ ਜੀ, ਇਹਦੇ ਕਹਿੰਦੇ ਵੀ ਕਰੋੜਾਂ ਦੇ ਹਿਸਾਬ ਨਾਲ ਮਤਲਬ ਪਟਾਈ ਦੇ ਪੈਸੇ ਜਿਹੜੇ ਪਿਛਲੇ ਸਾਲ ਵੀ ਕਹਿੰਦੇ ਵੀ ਆਏ ਹੋਏ ਸੀ, ਉਹ ਪਤਾ ਨਹੀਂ ਕਿੱਥੇ ਆ ਜੀ, ਪਤਾ ਹੀ
ਅੱਛਾ। ਡੈਮ ਦੇ ਡੈਮ।
ਹਾਂ ਕੋਈ ਹਾਂਜੀ ਕੋਈ ਕਾਰਵਾਈ ਨਹੀਂ ਕਰ ਰਹੇ ਜੀ।
ਨਹੀਂ ਜੀ ਕਿੱਥੇ, ਕੁਛ ਨਹੀਂ ਪਤਾ ਜੀ।
ਕਹਿ ਦਿੰਦੇ ਆ ਆਏ ਵੀ ਆ, ਕਰਦੇ ਆ, ਸ਼ਾਮ ਇਸ ਸਾਲ ਸ਼ੁਰੂ ਹੁੰਦਾ, ਛੇ ਮਹੀਨੇ ਸ਼ੁਰੂ ਹੁੰਦਾ, ਕੋਈ ਨਹੀਂ ਹੁੰਦਾ। ਇੰਨੇ 'ਚ ਪਾਣੀ ਆ ਜਾਂਦਾ ਜੀ, ਪਾਣੀ ਆ ਜਾਂਦਾ ਫਿਰ ਕਹਿ ਦਿੰਦੇ ਕਿ ਜ਼ਿਆਦਾ ਹੋ ਗਿਆ,
ਹੁਣ ਜਾਂਦੇ।
ਹਾਂ,
ਕੱਢ ਦਿਓ ਪਾਣੀ। ਫਿਰ ਜਦੋਂ ਕੱਢ ਦਿੰਦੇ ਆ, ਫਿਰ ਜਿਹੜਾ ਥੋੜ੍ਹਾ ਰਹਿ ਜਾਂਦਾ ਉਹ ਜਮ੍ਹਾਂ ਗਰਮੀ 'ਚ ਸੁੱਕ ਜਾਂਦਾ ਜੀ।
ਬਿਲਕੁਲ ਬਿਲਕੁਲ।
ਪਟਾਈ ਹੋਣੇ ਕਰਕੇ ਪਾਣੀ ਰੁਕਦਾ ਨਹੀਂ ਜੀ।
ਰੁਕਦਾ ਨਹੀਂ।
ਹਾਂਜੀ,
ਜੀ ਬਾਈ।
ਤੁਸੀਂ ਭਾਜੀ ਆਪ ਦੇਖ ਲਓ ਹੁਣ ਜਿਵੇਂ ਇੰਨਾ ਮਤਲਬ ਉੱਚਾ ਹੋਇਆ ਇਸ ਵਕਤ ਪੂਰਾ, ਜੇ ਇਹਨੂੰ ਮਤਲਬ ਪੱਟਾਂਗੇ ਨਹੀਂ ਤਾਂ ਪਾਣੀ ਖੜੂਗਾ ਕਿੱਥੇ ਜੀ?
ਜੀ, ਬਿਲਕੁਲ
ਜਦੋਂ ਬਰਸਾਤਾਂ ਦਾ ਮੌਸਮ ਆਉਂਦਾ, ਮਤਲਬ ਜੇ ਪਾਣੀ ਥੋੜ੍ਹਾ ਡੂੰਘਾ ਹੋਊਗਾ ਜੀ, ਫਿਰ ਤਾਂ ਪਾਣੀ ਇਹਦੇ ਕਵਰ ਵੀ ਹੋ ਜਾਊਗਾ, ਰੁਕ ਵੀ ਜਾਊਗਾ।
ਬਿਲਕੁਲ
ਜਿਵੇਂ ਕਣਕਾਂ ਨੂੰ ਦੇਣਾ ਜਾਂ ਮਤਲਬ ਹੋਰ ਕਿਵੇਂ ਕੁਛ ਕਰਨਾ ਤਾਂ ਹੋ ਜਾਊਗਾ। ਹੁਣ ਪਟਾਈ ਨਹੀਂ ਹੋਊਗੀ, ਪਾਣੀ ਖੜੂਗਾ ਹੀ ਨਹੀਂ ਜੀ।
ਬਿਲਕੁਲ
ਫਿਰ ਇਹ ਕੱਢ ਦਿੰਦੇ ਆ, ਫਿਰ ਜਦੋਂ ਆਉਂਦਾ ਫਰਵਰੀ ਮਾਰਚ ਦਾ ਮਹੀਨਾ ਆਉਂਦਾ, ਫਿਰ ਉਹ ਕਹਿੰਦੇ ਖਾਲੀ ਹੋ ਗਿਆ। ਫਿਰ ਕਣਕ ਨਾ ਕਣਕਾਂ ਨੂੰ, ਫਿਰ ਨਾ ਜਾਨਵਰਾਂ ਨੂੰ ਜੀ।
ਨਾ ਜਾਨਵਰਾਂ ਨੂੰ ਜੀ।
ਦੱਸੋ ਹੁਣ ਕੀ ਕਰੀਏ ਜੀ?
ਆ ਹੁਣ ਵੀ ਦੇਖ ਲਓ ਜੀ ਜਾਨਵਰ, ਉਹ ਦੇਖੋ ਕਿੰਨੇ ਜਾਨਵਰ ਪਿੱਛੇ ਘੁੰਮ ਰਹੇ ਆ ਜੀ, ਜਿਉਂਦੇ ਘੁੰਮਦੇ ਪਏ ਆ।
ਜੀ,
ਦੇਖ ਲਓ ਜੀ ਉਹਨਾਂ ਨੂੰ ਪਾਣੀ ਕਰਕੇ ਕੀ ਹਾਲ ਹਾਲਤ ਹੁੰਦੀ ਪਈ ਉਹਨਾਂ ਦੀ।
ਬਸ ਸਾਡੀ ਤਾਂ ਇੱਕੇ ਬੇਨਤੀ ਹੈ ਜੀ, ਮਤਲਬ ਜਲਦੀ ਜਲਦੀ ਇਹਦੀ ਪਟਾਈ ਹੋਵੇ ਅਤੇ ਥੋੜ੍ਹਾ ਜਿਹਾ ਪਾਣੀ ਦਾ ਮਤਲਬ ਜਿੰਨੇ ਖੱਡੇ ਵਗੈਰਾ ਪੱਟ ਕੇ ਕੋਈ ਵਧੀਆ ਮਤਲਬ ਥੋੜ੍ਹਾ ਸਰਕਾਰ ਕਰੇ।
ਇੰਤਜ਼ਾਮ ਕੀਤਾ ਜਾਵੇ ਤਾਂ ਕਿ
ਹਾਂਜੀ ਹਾਂਜੀ, ਬੇਜ਼ੁਬਾਨ ਨੂੰ ਪਾਣੀ ਮਿਲ ਜਵੇ ਜੀ, ਬਸ ਆਹੀ ਮੰਗ ਹੈ ਜੀ।
ਹਾਂਜੀ, ਬਸ ਮਤਲਬ ਜਾਨਵਰਾਂ ਨੂੰ ਥੋੜ੍ਹਾ ਪਾਣੀ ਤਾਂ ਮਿਲ ਜਾਵੇ ਜਿੰਨਾ ਦੀ ਇਹਦੀ ਪਟਾਈ ਚੱਲੇ, ਬਸ ਇਹੀ ਚਾਹੀਦਾ ਜੀ, ਹੋਰ ਕੁਛ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਜਿਵੇਂ ਕਿ ਤੁਸੀਂ ਦੇਖਿਆ ਕਿ ਜਿਹੜੇ ਪਿੰਡ ਦੀ ਜਿਹੜੀ ਕੀ ਹੈ, ਜਿਹੜੇ ਯੂਥ ਹੈ ਪਿੰਡ ਦਾ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤਾਂ ਡੈਮ ਦੇ ਵਿੱਚ ਪੂਰਾ ਪਾਣੀ ਭਰਿਆ ਹੁੰਦਾ, ਉਦੋਂ ਤਾਂ ਜਿਹੜੇ ਚੰਡੀਗੜ੍ਹ ਦੇ ਜਾਂ ਜਿਹੜੇ ਆਸ-ਪਾਸ ਦੇ ਟਰਾਈ ਸਿਟੀ ਦੇ ਜਿਹੜਾ ਯੂਥ ਹੈ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਇੱਥੇ ਫੋਟੋਆਂ ਖਿਚਾਉਣ ਆਉਂਦੇ। ਲੇਕਿਨ ਹੁਣ ਜਦੋਂ ਇਹ ਡੈਮ ਬਿਲਕੁਲ ਸੁੱਕ ਗਿਆ ਤੇ ਅਕਾਲ ਪੈ ਗਿਆ, ਉਦੋਂ ਇੱਥੇ ਕੋਈ ਫੋਟੋ ਤੱਕ ਤਾਂ ਕੀ ਇੱਥੇ ਦੇਖਣ ਵੀ ਨਹੀਂ ਆ ਰਿਹਾ ਕਿ ਜਿਸ ਤਰੀਕੇ ਦੇ ਨਾਲ ਇੱਥੇ ਜਾਨਵਰ ਮਰ ਰਹੇ ਨੇ। ਤੇ ਜਿਹੜਾ ਜਿਹੜਾ ਇੱਥੇ ਦਾ ਜੰਗਲਾਤ ਮਹਿਕਮਾ ਹੈ ਤੇ ਚਾਹੇ ਉਹ ਆਪਣਾ ਡੈਮ ਮਹਿਕਮਾ, ਉਹਨਾਂ ਦੀ ਅੱਖਾਂ ਉੱਤੇ ਉਹਦੀ ਵੀ ਪੱਟੀ ਬੰਨੀ ਹੋਈ ਹੈ। ਤੇ ਮੁੰਡਿਆਂ ਦਾ ਇਹ ਵੀ ਕਹਿਣਾ ਕਿ ਪੈਸੇ ਡੈਮ ਨੂੰ ਜਿਹੜਾ ਕੀ ਹੈ ਪਟਾਈ ਦੇ ਕਾਫੀ ਚਿਰ ਦੇ ਆਏ ਹੋਏ ਆ ਉਹ, ਲੇਕਿਨ ਉਹਨਾਂ ਦੇ ਵੱਲੋਂ ਵੀ ਲਗਾਤਾਰ ਲਾਰੇ ਲੱਪੇ ਇਹਨਾਂ ਨੂੰ ਲਾਏ ਜਾ ਰਹੇ ਆ। ਤੇ ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਜਿਹੜਾ ਕੀ ਹੈ ਇਹ ਜ਼ਮੀਨ ਦਿਖਾਣੀ ਚਾਹੂੰਗਾ, ਜਿਸ ਤਰੀਕੇ ਦੇ ਨਾਲ ਇਹ ਜ਼ਮੀਨ ਦੇ ਵਿੱਚ ਪਾੜ ਪਏ ਹੋਏ ਆ, ਇਦਾਂ ਲੱਗਦਾ ਕਿ ਇੱਥੇ ਕੋਈ ਅਕਾਲ ਪਿਆ, ਲੇਕਿਨ ਇਹ ਅਕਾਲ ਬਹੁਤੇ ਸਮੇਂ ਦਾ ਨਹੀਂ ਹੈ, ਇਹ ਇੱਕ ਦੋ ਮਹੀਨੇ ਦਾ ਹੀ ਹੈ। ਪਿੰਡਾਂ ਦੇ ਮੁੰਡਿਆਂ ਦਾ ਇਹ ਵੀ ਕਹਿਣਾ ਕਿ ਜਦੋਂ ਪਾਣੀ ਆਉਂਦਾ ਤੇ ਉਹ ਪਾਣੀ ਨੂੰ ਲੰਘਾ ਦਿੰਦੇ ਨੇ, ਉਹ ਇਸ ਕਰਕੇ ਤਾਂ ਕਿ ਪਾਣੀ ਓਵਰਫਲੋ ਹੋ ਗਿਆ, ਲੇਕਿਨ ਜਿੰਨੇ ਪਾਣੀ ਖੜਨਾ ਚਾਹੀਦਾ ਇਹਦੇ ਵਿੱਚ ਉਨੀ ਮਿੱਟੀ ਇੱਥੇ ਹੈ ਨਹੀਂ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਸ਼ਾਂਕਲੇਰ, Punjab Post Channel, ਪੜਛ ਪਿੰਡ।